ਹੁਕਮੀ ਹੋਵਨ ਆਕਾਰ, ਹੁਕਮ ਨ ਕਹਿਆ ਜਾਈ। ਹੁਕਮੀ ਹੋਵਨ ਜੀਅ, ਹੁਕਮ ਮਿਲੈ ਵਡਿਆਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਕਮੀ ਹੋਵਨ ਆਕਾਰ, ਇੱਥੇ ਐੜੇ ਨੂੰ ਕੰਨਾ ਆਇਆ ਹੈ। ਸੋ ਆਕਾਰ ਇਸ ਤਰ੍ਹਾਂ ਕਰਕੇ ਕੰਨਾ ਕੱਸ ਕੇ ਪੜ੍ਹਿਆ ਜਾਏਗਾ। ਆਕਾਰ ਕੱਸ ਕੇ ਭਾਵ ਅੱਧਕ ਲਾ ਕੇ ਨਹੀਂ, ਆਕਾਰ। ਹੁਕਮ ਨਾ, ਹੁਕਮ ਨਾ ਕਹਿਆ, ਇਹਨੂੰ ਕਿਹਿਆ ਜਾਂ ਕਿਸੇ ਹੋਰ ਢੰਗ ਨਾਲ ਨਹੀਂ ਬੁਲਾਉਣਾ। ਕਹਿਆ ਜਾਈ। ਹੁਕਮੀ ਹੋਵਨ, ਵਵਾ ਪੂਰਾ ਬੁਲਾਇਆ ਜਾਏਗਾ, ਹੋਣ ਜਾਂ ਹੋਰ ਕਿਸੇ ਢੰਗ ਨਾਲ ਨਹੀਂ। ਹੋਵਨ ਜੀਅ, ਜੀਅ, ਜੱਜੇ ਨੂੰ ਬਿਹਾਰੀ ਐੜਾ, ਇਹ ਵੀ ਬੜੇ ਧਿਆਨ ਦੇਣ ਯੋਗ ਪਾਠ ਹੈ। ਐੜੇ ਨੂੰ ਕੰਨਾ ਵੀ ਨਾ ਲੱਗੇ ਤੇ ਐੜਾ ਬੋਲਣ ਤੋਂ ਰਹਿ ਵੀ ਨਾ ਜਾਵੇ। ਬੜੇ ਧਿਆਨ ਦੇ ਨਾਲ ਜੀ ਇਸ ਤਰ੍ਹਾਂ ਕਰਕੇ ਬੋਲਿਆ ਜਾਏਗਾ। ਹੁਕਮ ਮਿਲੈ ਵਡਿਆਈ, ਜੀ ਦੇ ਅੱਗੇ ਵਿਸ਼ਰਾਮ ਆਵੇਗਾ। ਹੁਕਮੀ ਉੱਤਮ ਨੀਚ, ਇੱਥੇ ਵਿਸ਼ਰਾਮ ਆਵੇਗਾ। ਹੁਕਮ ਲਿਖ ਦੁਖ ਸੁਖ ਪਾਈਐ, ਦੁਖ ਸੁਖ ਸੰਬੰਧਿਤ ਕਰਕੇ ਪੜ੍ਹਨਾ ਹੈ। ਪਾਈਐ ਜਿਹੜਾ ਐੜਾ ਹਾਹੇ ਸਿਹਾਰੀ, ਇਹਨੂੰ ਬੜੇ ਧਿਆਨ ਪਿਆਰ ਦੇ ਨਾਲ ਅਭਿਆਸ ਕਰਕੇ ਸਿੱਖਣਾ ਹੈ। ਇਕਨਾ ਹੁਕਮੀ ਬਖਸ਼ੀਸ, ਇਹਨੂੰ ਕਾਹਲ ਵਿੱਚ ਬਖਸ਼ੀਸ ਸ਼ਬਦ ਨੂੰ ਦੋ ਗਲਤੀਆਂ ਆਮ ਸੁਣਨ ਨੂੰ ਮਿਲਦੀਆਂ ਨੇ। ਇੱਕ ਤਾਂ ਬਖਸ਼ੀਸ, ਖੱਖੇ ਦੀ ਜਗ੍ਹਾ ਤੇ ਕੱਕਾ ਬੋਲਿਆ ਜਾਂਦਾ ਹੈ। ਇੱਕ ਸੱਸੇ ਦੇ ਪੈਰ 'ਚ ਬਿੰਦੀ ਲਾ ਕੇ ਬੋਲਿਆ ਜਾਂਦਾ ਹੈ, ਬਖਸ਼ੀਸ਼। ਇਹ ਦੋਵੇਂ ਗਲਤ ਨੇ। ਇਹਨੂੰ ਬਖਸ਼ੀਸ, ਬਖਸ਼ੀਸ। ਇੱਕ ਹੁਕਮੀ ਸਦਾ ਭਵਾਈਐ।
ਹੁਕਮੈ ਅੰਦਰ ਸਭ ਕੋ, ਇੱਥੇ ਵਿਸ਼ਰਾਮ, ਬਾਹਰ ਹੁਕਮ ਨ ਕੋਇ। ਇਹ ਜਿਹੜੀ ਈੜੀ ਦੀ ਸਿਹਾਰੀ ਆਉਂਦੀ ਨਾ, ਕਿਸੇ ਵੀ ਪਾਠ ਦੇ ਪਿੱਛੇ, ਕਿਸੇ ਵੀ ਸ਼ਬਦ ਦੇ ਪਿਛਲੇ ਪਾਸੇ ਈੜੀ ਦੀ ਸਿਹਾਰੀ ਆਉਂਦੀ ਹੈ, ਉਹ ਤਾਂ ਹੀ ਸ਼ੁੱਧ ਬੋਲੀ ਜਾਏਗੀ ਜਿਹੜਾ ਉਹਦੇ ਪਹਿਲਾ ਅੱਖਰ ਲੱਗਾ ਹੈ, ਉਹਦੀ ਮਾਤਰਾ ਨੂੰ ਥੋੜਾ ਲੰਬਾ ਕਰਕੇ ਜਦੋਂ ਬੁਲਾਇਆ ਜਾਊਗਾ, ਈੜੀ ਦੀ ਸਿਹਾਰੀ ਆਪਣੇ ਆਪ ਬੜੀ ਸ਼ੁੱਧਤਾ ਦੇ ਨਾਲ ਉਚਾਰਨ ਹੋ ਜਾਂਦੀ ਹੈ। ਨ ਕੋਇ। ਨਾਨਕ ਹੁਕਮੈ ਜੇ ਬੁੱਝੈ, ਇਹ ਬੁੱਝੈ ਸ਼ਬਦ ਥੋੜਾ ਜਿਹਾ ਕੱਸ ਕੇ ਪੜਿਆ ਜਾਊਗਾ। ਅਧਕ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਕਿਤੇ ਵੀ ਬਾਣੀ ਵਿੱਚ ਵਰਤਿਆ ਨਹੀਂ। ਸੋ ਇਹ ਸਾਡੇ ਵਿਦਵਾਨਾਂ ਨੇ, ਕੌਮ ਦੇ ਵਿਦਵਾਨਾਂ ਨੇ ਅਰਥਾਂ ਦੇ ਮੁਤਾਬਕ ਅਧਕ ਨੂੰ ਵਰਤਿਆ ਹੈ। ਜਿੱਥੇ ਤ੍ਰਿਸ਼ਨਾ ਬੁਝਣ ਦੀ ਗੱਲ ਹੋਵੇ, ਜਿੱਥੇ ਅੱਗ ਬੁਝਣ ਦੀ ਗੱਲ ਹੋਵੇ, ਉੱਥੇ ਪੋਲਾ ਪੜਿਆ ਜਾਂਦਾ ਹੈ, ਬੁਝੈ। ਜਿੱਥੇ ਹੁਕਮ ਬੁੱਝਣ ਦੀ ਗੱਲ ਹੋਵੇ, ਉੱਥੇ ਕੱਸ ਕੇ ਪੜਿਆ ਜਾਂਦਾ ਹੈ। ਸੋ ਇਸ ਵਾਸਤੇ ਇੱਥੇ ਹੁਕਮ ਦੀ ਗੱਲ ਹੈ ਤੇ ਇੱਥੇ ਕੱਸ ਕੇ ਪੜਿਆ ਜਾਏਗਾ ਤੇ ਇੱਥੇ ਵਿਸ਼ਰਾਮ, ਬੁੱਝੇ ਤੇ ਵਿਸ਼ਰਾਮ ਆਏਗਾ। ਨਾਨਕ ਹੁਕਮੈ ਜੇ ਬੁੱਝੈ ਵਿਸ਼ਰਾਮ, ਤਾਂ ਹਉਮੈ ਕਹੈ ਨ ਕੋਇ। ਗਾਵੈ ਕੋ ਤਾਣ ਹੋਵੈ ਕਿਸੈ ਤਾਣ। ਇਹਨਾਂ ਸ਼ਬਦਾਂ ਦੇ ਜੋ ਦਲਾਵਾਂ ਤੇ ਲਾਵਾਂ ਹੈ, ਇਹਨਾਂ ਦਾ ਬੜਾ ਧਿਆਨ ਰੱਖਣ ਦੀ ਲੋੜ ਹੈ। ਗਾਵੈ ਕੋ ਦਾਤ ਜਾਣੈ ਨੀਸਾਣ, ਗਾਵੈ ਕੋ ਗੁਣ ਵਡਿਆਈਆ ਚਾਰ। ਵਡਿਆਈਆਂ ਤੇ ਬਿੰਦੀ ਨਹੀਂ ਲਾਉਣੀ। ਗਾਵੈ ਕੋ ਵਿਦਿਆ ਵਿਖਮ ਵਿਚਾਰ। ਇੱਕ ਸਿਹਾਰੀ ਤੇ ਬਿਹਾਰੀ ਉੱਥੇ ਹੀ ਬੜਾ ਰੁਕ ਕੇ ਧਿਆਨ ਦੇ ਨਾਲ ਉਚਾਰਨ ਕੀਤੀ ਜਾਏਗੀ। ਜਿੱਥੇ ਬਿਹਾਰੀ ਹੈ ਉੱਥੇ ਲੰਬਾ ਕਰਕੇ ਬਿਹਾਰੀ ਨੂੰ ਬੁਲਾਇਆ ਜਾਂਦਾ ਹੈ, ਜਿੱਥੇ ਸਿਹਾਰੀ ਹੈ ਉੱਥੇ ਛੋਟੀ ਕਰਕੇ ਉਹਨੂੰ ਬੁਲਾਇਆ ਜਾਂਦਾ ਹੈ। ਜਿਵੇਂ ਵਵੇ ਬਿਹਾਰੀ ਵੀ ਤੇ ਵਵੇ ਸਿਹਾਰੀ ਵੇ, ਇਹ ਫਰਕ ਹੈ। ਸੋ ਵਿਚਾਰ। ਗਾਵੈ ਕੋ ਸਾਜ ਕਰੇ ਤਨ ਖੇਹ, ਗਾਵੈ ਕੋ ਜੀਅ ਲੈ ਫਿਰ ਦੇਹ।
ਗਾਵੈ ਕੋ ਜਾਪੈ ਦਿਸੈ ਦੂਰ, ਗਾਵੈ ਕੋ ਵੇਖੈ ਹਾਦਰਾ ਹਦੂਰ। ਕਥਨਾ ਕਥੀ ਨ ਆਵੈ ਤੋਟ। ਕਥਨਾ ਕਥੀ ਪੋਲਾ ਪੜ੍ਹਿਆ ਜਾਏ, ਕੱਥੀ ਨਹੀਂ ਕਹਿਣਾ। ਕਥਨਾ ਕਥੀ ਨ ਆਵੈ ਤੋਟ। ਕਥ ਕਥ, ਇਹ ਵੀ ਪੋਲੇ ਹੀ ਸ਼ਬਦ ਹਨ। ਕਥ ਕਥ ਕਥੀ, ਕੋਟੀ ਕੋਟ ਕੋਟ। ਦੇਦਾ ਦੇ ਲੈਦੇ ਥਕ ਪਾਹੇ। ਇਹ ਲੈਂਦੇ ਤੇ ਆਮ ਬਿੰਦੀ ਲੱਗਦੀ ਹੈ, ਆਮ ਬਿੰਦੀ ਲਾਉਂਦੇ ਆ। ਕੋਸ਼ਿਸ਼ ਕਰਨੀ ਹੈ ਵੀ ਬਿੰਦੀ ਨਾ ਬੁਲਾਈ ਜਾਵੇ। ਜੇ ਦੇਦਾ ਦੇ ਲੈਦੇ ਥਕ ਪਾਹੇ, ਜੁਗਾ ਜੁਗੰਤਰ ਖਾਹੀ ਖਾਹਿ। ਜੁਗਾ ਇਹ ਵੀ ਕੱਸ ਕੇ ਨਹੀਂ ਪੜ੍ਹਿਆ ਜਾਣਾ। ਜੁਗੰਤਰ ਖਾਹੀ ਖਾਹਿ। ਹੁਕਮੀ ਹੁਕਮ ਚਲਾਏ ਰਾਹ, ਨਾਨਕ ਵਿਗਸੈ ਵੇ ਪ੍ਰਵਾਹ। ਵੇ ਪ੍ਰਵਾਹ, ਵੇ ਸੰਬੰਧਤ, ਪਰ ਇਕੱਠਾ ਪੜ੍ਹਨਾ ਹੈ। ਵੇ ਪ੍ਰਵਾਹ। ਸਾਚਾ ਸਾਹਿਬ ਸਾਚ ਨਾਏ। ਇਹ ਸਾਹਿਬ ਆਮ ਕਰਕੇ ਸਹਿਬ ਪੜ੍ਹਿਆ ਜਾਂਦਾ, ਪਰ ਸੱਸੇ ਕੰਨਾ ਹਾਹੇ ਸਿਹਾਰੀ, ਸਾਹਿਬ ਸਾਚ ਨਾਏ। ਭਾਖਿਆ ਭਾਉ ਅਪਾਰ। ਭਾਉ ਸ਼ਬਦ ਬਹੁਤਾ ਕਰਕੇ ਭਉ ਪੜ੍ਹਿਆ ਜਾਂਦਾ, ਭੱਬੇ ਨੂੰ ਕੰਨਾ ਬਹੁਤ ਘੱਟ ਸੁਣਨ ਵਿੱਚ ਆਉਂਦਾ, ਪਰ ਭੱਬੇ ਨੂੰ ਕੰਨਾ ਪੂਰਾ ਭਾਉ ਅਪਾਰ। ਆਖਹਿ ਮੰਗਹਿ ਦੇਹ ਦੇਹ, ਇੱਥੇ ਵਿਸ਼ਰਾਮ ਹੈ। ਦਾਤ ਕਰੇ ਦਾਤਾਰ। ਫੇਰ ਕੇ ਅੱਗੇ ਰਖੀਐ ਜਿਤ ਦਿਸੈ ਦਰਬਾਰ।
ਮੋਹ ਕੇ ਬੋਲਣ ਬੋਲੀਐ। ਮੋਹ, ਮੂੰਹੋਂ ਵੀ ਨਹੀਂ ਕਹਿਣਾ ਜਾਂ ਹੋਰ ਕਿਸੇ ਢੰਗ ਨਾਲ ਵੀ ਨਹੀਂ। ਮੋਹ ਕੇ ਬੋਲਣ ਬੋਲੀਐ, ਵਿਸ਼ਰਾਮ ਦੇ ਕੇ। ਜਿਤ ਸੁਣ ਧਰੇ ਪਿਆਰ। ਅੰਮ੍ਰਿਤ, ਅੰਮ੍ਰਿਤ ਪੈਰ ਚ ਰਾਰਾ ਹੋਣ ਕਰਕੇ ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਕਰਮੀ ਆਵੈ ਕੱਪੜਾ ਨਦਰੀ ਮੋਖ ਦੁਆਰ।
ਨਦਰੀ ਇੱਥੇ ਬਿੰਦੀ ਲਾ ਕੇ ਨਹੀਂ ਬੋਲਣਾ, ਨਦਰੀ ਮੋਖ ਦੁਆਰ। ਨਾਨਕ ਏਵੈ, ਆ ਏਵੈ ਸ਼ਬਦ ਬੜੇ ਧਿਆਨ ਦੇ ਨਾਲ, ਇਹਨੂੰ ਐਵੇਂ ਕਰਕੇ ਨਹੀਂ ਪੜ੍ਹਨਾ, ਐਵੇਂ ਜਾਂ ਐਵੇਂ ਨਹੀਂ, ਏਵੈ। ਜਾਣੀਐ ਸਭ ਆਪੇ ਸਚਿਆਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।